ਧਿਆਏ ਸੁਣਾ, ਸਭਨਾ ਨੂੰ ਕਰ ਦਾਨਾ। ਜਨਮ ਕਰਮ ਮਲ ਉਤਰੇ, ਮਨ ਤੇ ਗਏ ਗੁਮਾਨ। ਕਾਮ ਕ੍ਰੋਧ ਨਾ ਮੋਹਿਐ, ਬਿਨਸੇ ਲੋਭ ਸੁਆਨ। ਸੱਚੇ ਮਾਰਗ ਚੱਲਦਿਆਂ, ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁਨਾ, ਜੀਂਦਿਆ ਪਰਵਾਨ। ਜਿਸਨੂੰ ਦੇਵੇ ਦਇਆ ਕਰਾ, ਸੋਈ ਪੁਰਖ ਸੁਜਾਨਾ। ਜਿਨਾ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁਚੀ ਸੇ ਕਾਢੀਐ, ਜਿਨ ਪੂਰਾ ਗੁਰ ਮਿਹਰਬਾਨ। ਪਲਗਣ ਆਨੰਦ ਅਪਾਰ ਜਨਾ, ਹਰ ਸੱਜਣ ਪ੍ਰਗਟੇ ਆਇ। ਸੰਤ ਸਹਾਇ ਰਾਮ ਕੇ, ਕਰ ਕਿਰਪਾ ਦਿਆ ਮਿਲਾਇ। ਸੇਜ ਸੁਹਾਵੇ ਸਰਬਸ ਕਾ, ਹੁਣ ਦੁੱਖ ਨਾਹੀ ਜਾਏ। ਇਸ ਪੁੰਨੀ ਬਟ ਭਾਗਨੀ, ਵਰ ਪਾਇਆ ਹਰ ਰਾਇ। ਮਿਲ ਸਹੀਆਂ ਮੰਗਲ ਗਾਵੇ, ਗੀਤ ਗੋਬਿੰਦ ਅਲਾਏ। ਹਰਿ ਜਿਹਾ ਅਵਰ ਨ ਦਿਸੇ, ਕੋਈ ਦੂਜਾ ਲਵੇ ਨ ਲਾਇ। ਹਰ ਤਪਤ ਸਵਾਰਿਅਨ, ਨਿਹਚੈ ਦਿੱਤੀਅਨ ਜਾਏ। ਸੰਸਾਰ ਸਾਗਰ ਤੇ ਰਖਿਅਨ, ਬਹੁ ਨ ਜਨਮੈ ਧਾਏ। ਜਿਹਬਾ ਏਕ ਅਨੇਕ ਗੁਣ, ਤਰੇ ਨਾਨਕ ਚਰਨੀ ਪਾਏ। ਅਲਗਣ ਨਿਤ ਸਲਾਹੀਐ, ਜਿਸਨਾ ਤਿਲ ਨਾ ਤਮਾਇ। ਜਿਨ ਜਿਨ ਨਾਮ ਧਿਆਇਆ, ਤਿਨ ਕੇ ਕਾਜ ਸਰੇ। ਹਰ ਗੁਰ ਪੂਰਾ ਆਰਾਧਿਆ, ਦਰਗਹਿ ਸੱਚਾ ਕਰੇ। ਸਰਬਸ ਕਾ ਨਿਜ ਚਰਨ ਹਰ, ਭਵ ਜਲ ਬਿਖਮ ਤਰੇ। ਪ੍ਰੇਮ ਭਗਤ ਤਿਨ ਪਾਇਆ, ਕਿਆ ਨਹੀਂ ਜਰੇ। ਕੂੜ ਗਏ ਦੁੰਦਾ ਨਸੇ, ਪੂਰਨ ਸੱਚ ਭਰੇ। ਪਾਰ ਬ੍ਰਹਮ ਪ੍ਰਭ ਸੇਵੰਦੇ, ਮਨ ਅੰਦਰ ਏਕ ਧਰੇ। ਮਾ ਦਿਵਸਾ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨਾ, ਕਿਰਪਾ ਕਰੋ ਹਰੇ। ਮਾ ਦਿਵਸਾ ਮੂਰਤ ਭਲੇ, ਜਿਸ ਕੋ ਨਦਰ ਕਰੇ। ਨਾਨਕ ਮੰਗੇ ਦਰਸ ਦਾਨਾ, ਕਿਰਪਾ ਕਰੋ ਹਰੇ।
ਵਾਹਿਗੁਰੂ। ਗਗਨ ਮੈਂ ਬਾਲ ਰਾਮ ਚੰਦ ਦੀਪਕ ਬੰਦ ਤਾਰਕ ਮੰਡਲ ਜਨਕ ਮੋਤੀ ਓ ਮਲ ਮੁਖ ਵਰ ਜਾਉ ਕਰ ਸਗਲ ਬੰਦ ਰਾਜ ਪੁਰਖ ਜੋਤੀ ਤੇਰੀ ਆਰਤੀ ਹੋਏ
ਭਗਤਨ ਤੇਰੀ ਆਰਤੀ।
ਅਨਹਦ
ਸ਼ਬਦ ਵਜੰਤ ਤੇਰੀ ਸਭ ਨੈਣ ਨੈਣ ਹੈ ਤੋਰੀ ਕੋ
ਰਾਮ। ਮੂਰਤ
ਨਾਇਕ ਤੋਰੀ ਨੈਣ ਨੈਣ ਬਿਨ ਕਸਤ ਰੰਗ ਕਲਤ।
ਮਨ ਬਜ